11 ਦਿਨਾਂ ਵਿੱਚ ਹੀ, 3 ਜਨਵਰੀ ਨੂੰ ਪਹਿਲੀ ਮੀਟਿੰਗ ਹੋਈ ਸੀ ਤੇ 20 ਜਨਵਰੀ ਨੂੰ ਅਸੀਂ ਸ਼੍ਰੀ ਰਾਮ ਆਸ਼ਿਕ ਸਾਹਿਬ ਦਾ ਸਨਮਾਨ ਸਮਾਰੋਹ ਰੱਖਿਆ ਸੀ ਪਿਛਲੇ ਸਾਲ। ਸੋ ਉਹਦੇ ਵਿੱਚ ਜਿਹੜੇ ਵੀ ਕੰਮ ਕਰਨ ਵਾਲੇ ਸਨ, ਇਹ ਮੇਰੇ ਨਾਲ ਰਹੇ। ਇਹਨਾਂ ਨੇ ਬਹੁਤ ਮੈਨੂੰ ਅਸੀਸ ਦਿੱਤੀ। ਡਾਕਟਰ ਸ਼ਿੰਦਰਪਾਲ ਜੀ ਤੇ ਡਾਕਟਰ ਦੀਪਕ ਮੋਹਨ ਸਾਹਿਬ ਨੇ ਹਰ ਐਡਵਾਈਸ, ਕਿਉਂਕਿ ਕਈ ਟੈਕਨੀਕਲ ਗੱਲਾਂ ਹੁੰਦੀਆਂ ਨੇ ਜਿਹੜੀਆਂ ਸਾਨੂੰ ਨਹੀਂ ਸਮਝ ਆਉਂਦੀਆਂ, ਅਸੀਂ ਲਿਖ ਸਕਦੇ ਹਾਂ, ਪਰ ਇਹ ਲੋਕ ਵੱਡੇ ਵੱਡੇ ਵਿਦਿਅਕ ਅਦਾਰਿਆਂ 'ਚ ਵਿਚਰੇ ਹੈ, ਇਹਨਾਂ ਨੇ ਜ਼ਿੰਮੇਵਾਰੀਆਂ ਨਿਭਾਈਆਂ ਨੇ, ਸੋ ਇਹਨਾਂ ਨੂੰ ਜ਼ਿਆਦਾ ਉਹਨਾਂ ਗੱਲਾਂ ਦਾ ਗਿਆਨ ਹੁੰਦਾ ਹੈ। ਸੋ ਇਹਨਾਂ ਦੀ ਗਾਈਡੈਂਸ ਨਾਲ ਅਸੀਂ ਇਹ ਉਪਰਾਲਾ ਸਿਰੇ ਚੜ੍ਹਾਇਆ ਤੇ ਪਹਿਲਾ ਜਿਹੜਾ ਬਾਬਾ ਬਲਵੰਤ ਯਾਦਗਾਰੀ ਅਵਾਰਡ ਹੈ ਜੋ ਅਸੀਂ ਉਹ ਕੀਤਾ ਸੀ, ਉਹ ਸ਼੍ਰੀ ਰਾਮ ਆਸ਼ਿਕ ਸਾਹਿਬ ਨੂੰ ਦਿੱਤਾ ਗਿਆ। ਫਿਰ ਇਸ ਸਾਲ ਲਈ ਭਾਵੇਂ ਬਾਕੀ ਛੋਟੇ ਛੋਟੇ ਸਮਾਗਮ, ਉਹਦੇ ਵਿੱਚ ਅਸੀਂ ਜਿਵੇਂ ਕਿ ਤੁਸੀਂ ਆਪਣੇ ਦੁਸਾਂਝ ਸਾਹਿਬ ਨੇ ਦੱਸਿਆ ਕਿ ਬਹਾਦਰ ਸਿੰਘ ਗੋਸਲ ਹੋਰਾਂ ਨੂੰ ਵੀ ਅਸੀਂ ਸਨਮਾਨ ਦਿੱਤਾ, ਪੰਜਾਬੀ ਮਾਂ ਦਾ ਮਾਣ ਸਪੂਤ। ਤੇ ਉਹ ਤੋਂ ਬਾਅਦ ਪੁਆਧ ਦੇ ਥੰਮ੍ਹ ਦਾ ਅਵਾਰਡ ਜਿਹੜਾ ਹੈ, ਉਹ ਸਾਡੇ ਬਹੁਤ ਹੀ ਸਤਿਕਾਰਯੋਗ ਇਸ ਪੁਆਧ ਖੇਤਰ ਦੇ ਇੱਕ ਸਿਰਮੌਰ ਲੇਖਕ ਤੇ ਸ਼੍ਰੋਮਣੀ ਬਾਲ ਸਾਹਿਤਕਾਰ ਮਨਮੋਹਨ ਸਿੰਘ ਦਾਊਂ ਸਾਹਿਬ ਨੂੰ ਵੀ ਅਸੀਂ ਪੁਆਧ ਦਾ ਥੰਮ੍ਹ ਅਵਾਰਡ ਦਿੱਤਾ। ਤੇ ਇਹ ਦੂਜਾ ਜੋ ਬਾਬਾ ਬਲਵੰਤ ਯਾਦਗਾਰੀ ਅਵਾਰਡ ਹੈ, ਇਹ ਫੈਸਲਾ ਹੋਇਆ ਕਿ ਆਪਾਂ ਸਰਦਾਰ ਪੰਛੀ ਸਾਹਿਬ ਨੂੰ ਦੇ ਕੇ ਉਹਨਾਂ ਦਾ ਸਨਮਾਨ ਕਰੀਏ, ਕਿਉਂਕਿ ਇਹ ਉਹ ਹਸਤੀ ਨੇ ਜਿਹੜੇ ਕਿ ਪੰਜਾਬੀ, ਉਰਦੂ, ਹਿੰਦੀ ਤੇ ਫਾਰਸੀ ਚਾਰੇ ਜ਼ਬਾਨਾਂ ਦੀ ਜਿਹੜੀ ਮੁਹਾਰਤ ਹੈ ਇਹਨਾਂ ਦੀ, ਉਹ ਮੇਰਾ ਖਿਆਲ ਬਹੁਤ ਬਿਰਲਿਆਂ ਕੋਲ ਹੈ। ਇਹਨਾਂ ਨੇ 34 ਕਿਤਾਬਾਂ ਪੰਜਾਬੀ ਮਾਂ ਬੋਲੀ ਦੀ ਝੋਲੀ 'ਚ ਪਾਈਆਂ। ਬਹੁਤ ਵੱਡੀ ਸੇਵਾ ਇਹਨਾਂ ਦੀ, ਤੇ ਉਹ ਸੇਵਾ ਨੂੰ ਮੁੱਖ ਰੱਖਦਿਆਂ ਅਸੀਂ ਇਹ ਫੈਸਲਾ ਕੀਤਾ ਕਿ ਜਿਵੇਂ ਬਾਬਾ ਬਲਵੰਤ ਨੇ ਆਪਣੀ ਸਾਰੀ ਜ਼ਿੰਦਗੀ ਇੱਕ ਮੁਸ਼ੱਕਤ ਕੀਤੀ, ਬਹੁਤ ਮਿਹਨਤ ਕੀਤੀ, ਤੇ ਪਰ ਕਦੇ ਵੀ ਆਪਣਾ ਸਿਰ ਨੀਵਾਂ ਨਹੀਂ ਕੀਤਾ, ਕਿਸੇ ਅੱਗੇ ਆਪਣਾ ਸਿਰ ਨਹੀਂ ਝੁਕਾਇਆ, ਤੇ ਬੜੇ ਸਹਿੜ ਨਾਲ ਉਹਨਾਂ ਨੇ ਮਤਲਬ ਜੋ ਆਪਣੀ ਲੇਖਣੀ ਲਿਖੀ ਤੇ ਕਈ ਵਾਰ ਨਿਸ਼ਾਨਾ ਬਣੇ। ਉਹ ਵੀ 1915 ਚ ਜਨਮੇ ਤੇ 1972 ਚ ਸਾਨੂੰ ਇੱਕ ਦਿੱਲੀ ਦੀਆਂ ਗਲੀਆਂ 'ਚ ਕੋਈ ਗੁਮਨਾਮ ਸ਼ਾਇਰ ਜਿਹੜਾ ਉਹ ਉੱਥੇ ਸਾਤੋਂ ਸਦਾ ਲਈ ਅਲਵਿਦਾ ਸਾਨੂੰ ਕਹਿ ਗਿਆ। ਸੋ ਉਹਨਾਂ ਦੇ ਨਾਂ ਤੇ ਜਿੱਥੇ ਅਸੀਂ ਇਹ ਅਵਾਰਡ ਸੈੱਟ ਕਰ ਕੇ, ਸਥਾਪਿਤ ਕਰ ਕੇ ਖੁਸ਼ੀ ਮਹਿਸੂਸ ਕਰਦੇ ਹਾਂ ਕਿ ਉਹ ਇਸ ਅਵਾਰਡ ਦੇ ਸਹਾਰੇ ਜਦੋਂ ਤੱਕ ਅਸੀਂ ਇਹ ਕਰਾਂਗੇ, ਉਹ ਜਿੰਦਾ ਰਹਿਣਗੇ, ਸਾਡੇ ਸਾਰਿਆਂ ਦੇ ਵਿਚਾਲੇ ਜਿੰਦਾ ਰਹਿਣਗੇ। ਉਹ ਆਪਣੀ ਸ਼ਾਇਰੀ ਨਾਲ ਤਾਂ ਜਿੰਦਾ ਹਨ। ਉਹ ਆਪ ਭਾਵੇਂ ਇੱਕ 10 ਫੁੱਟ ਬਾਈ 4 ਫੁੱਟ ਦੀ ਇੱਕ ਛੋਟੇ ਜਿਹੇ ਗਲਿਆਰੇ 'ਚ, ਬਾਲਕੋਨੀ 'ਚ ਰਹੇ, ਪਰ ਉਹਨਾਂ ਦੇ ਕੰਮਾਂ ਤੇ ਕਿੰਨੇ ਲੋਕਾਂ ਨੇ PhD ਕੀਤੀ, ਕਿੰਨੇ ਲੋਕਾਂ ਨੇ ਉਹ ਕੀਤਾ। ਇਸੇ ਤਰ੍ਹਾਂ ਸਾਡੇ ਪੰਛੀ ਸਾਹਿਬ ਨੇ, ਜਿਨ੍ਹਾਂ ਵਾਸਤੇ ਅਸੀਂ ਇਸ ਸਾਲ ਦਾ ਅਵਾਰਡ, ਜੋ ਦੂਜਾ ਬਾਬਾ ਬਲਵੰਤ ਯਾਦਗਾਰੀ ਅਵਾਰਡ ਹੈ, ਦੇਣ ਦਾ ਫੈਸਲਾ ਕੀਤਾ। ਸੋ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹ ਸਭ ਕੁਝ ਤੁਹਾਡੇ ਸਹਿਯੋਗ ਬਿਨਾਂ ਨਹੀਂ ਸੀ ਹੋ ਸਕਦਾ। ਜੇ ਇਸ ਚੰਡੀਗੜ੍ਹ ਦੀਆਂ ਤੇ ਮੋਹਾਲੀ ਦੀਆਂ 13 ਸੰਸਥਾਵਾਂ, ਇਸ ਤੋਂ ਇਲਾਵਾ ਰੋਪੜ ਤੋਂ ਦੋ ਸੰਸਥਾਵਾਂ ਰੋਪੜ ਦੀਆਂ ਨੇ ਜਿਹੜੀਆਂ ਸਾਡੇ ਨਾਲ ਨੇ, ਤੇ ਉਹ ਤੋਂ ਇਲਾਵਾ ਰਾਜਪੁਰਾ ਤੋਂ ਸਾਡੇ ਨਾਲ ਗੁਰਵਿੰਦਰ ਅਮਨ ਜੀ, ਉਹ ਸੁਰ ਸੰਗਮ ਵੱਲੋਂ ਸਾਡੇ ਨਾਲ ਨੇ, ਤੇ ਪੰਜਾਬੀ ਚੇਤਨਾ ਸਾਹਿਤ ਸਭਾ ਸਰਹਿੰਦ, ਉਹਨਾਂ ਦੇ ਕਾਰਕੁਨ ਸਾਡੇ ਨਾਲ ਜਿਹੜੇ, ਜਿਨ੍ਹਾਂ ਨੇ ਬਹੁਤ ਸਹਿਯੋਗ ਦਿੱਤਾ, ਮਾਣ ਵਧਾਇਆ ਸਾਡਾ ਆ ਕੇ, ਤੇ ਜ਼ਿਲ੍ਹਾ ਲਿਖਾਰੀ ਸਭਾ ਰੂਪਨਗਰ ਤੇ ਬੀਬੀ ਕਿਰਪਾਲ ਕੌਰ ਯਾਦਗਾਰੀ ਟਰੱਸਟ ਰੂਪਨਗਰ ਦੇ ਕਾਰਕੁਨ ਬੀਬੀ ਸਤਿੰਦਰ ਕੌਰ ਮਾਹਲ।